ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਦੇ ਬਲੌਗ ਵਿੱਚ ਅਸੀਂ ਚੱਲਾਂਗੇ ਜੀ ਬਾਬਾ ਜਗਦੀਸ਼ ਮੁਨੀ ਦੀ ਸਮਾਧ ਉੱਪਰ, ਜਿੱਥੇ ਕਿ ਪੂਰਨਮਾਸੀ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ। ਅੱਜ ਲੰਗਰ ਦੀ ਸੇਵਾ ਸਾਡੇ ਸਤਿਕਾਰਯੋਗ ਸਵਰਗਵਾਸੀ ਚਾਚਾ ਧਰਮਪਾਲ ਖੰਭਾ ਜੀ ਦੀ ਬਰਸੀ ਸੰਬੰਧ ਵਿੱਚ ਉਹਨਾਂ ਦੇ ਸੁਪੁੱਤਰ ਬਲਵਿੰਦਰਪਾਲ ਬਿੰਦੀ ਮੈਂਬਰ ਵੱਲੋਂ ਅਤੇ ਸਰਦਾਰ ਭੱਪਾ ਸਿੰਘ ਸਾਬਕਾ ਮੈਂਬਰ, ਉਹਨਾਂ ਦੇ ਪਰਿਵਾਰ ਵੱਲੋਂ ਲੰਗਰ ਦੀ ਸੇਵਾ ਕੀਤੀ ਜਾਊਗੀ ਜੀ। ਭੱਪਾ ਸਿੰਘ ਦੇ ਪਰਿਵਾਰ ਵੱਲੋਂ ਚਾਹ ਤੇ ਪਕੌੜੇ ਦਾ ਲੰਗਰ ਅਤੇ ਬਲਵਿੰਦਰਪਾਲ ਬਿੰਦੀ ਦੇ ਪਰਿਵਾਰ ਵੱਲੋਂ ਜੀ ਤੇ ਦਾਲ ਤੇ ਰੋਟੀ ਦਾ ਲੰਗਰ ਚਲਾਇਆ ਜਾਊਗਾ। ਤੇ ਹੁਣ ਆਪਾਂ ਉੱਥੇ ਚੱਲਦੇ ਹਾਂ, ਤੁਹਾਨੂੰ ਉੱਥੇ ਦਿਖਾਵਾਂਗੇ ਸਾਰਾ ਕੁਝ। ਬਣੇ ਰਹੋ ਆਪਣੇ ਬਲੌਗ ਨਾਲ। ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਜੀ ਬਾਬਾ ਜਗਦੀਸ਼ ਮੁਨੀ ਸਮਾਧ ਉੱਪਰ, ਜਿਵੇਂ ਆਪਾਂ ਦੱਸਿਆ ਹੀ ਹੈ, ਜਿੱਥੇ ਕਿ ਪੂਰਨਮਾਸੀ ਦਾ ਦਿਹਾੜਾ ਮਨਾਇਆ ਜਾ ਰਿਹਾ। ਆਪਣੇ ਮੈਂਬਰ ਬਲਵਿੰਦਰਪਾਲ ਬਿੰਦੀ ਅਤੇ ਡਾਕਟਰ ਬਿੰਦਰ ਸਿੰਘ ਵੱਲੋਂ ਸਾਂਝਾ ਪ੍ਰੋਗਰਾਮ ਹੈ ਅੱਜ ਪਕੌੜਿਆਂ ਦਾ ਤੇ ਦਾਲ ਰੋਟੀ ਦਾ। ਤੁਹਾਨੂੰ ਆਪਾਂ ਸਾਰਾ ਦਿਖਾਵਾਂਗੇ। ਆਪਾਂ ਪਹੁੰਚ ਚੁੱਕੇ ਹਾਂ, ਅੰਦਰ ਜਾਵਾਂਗੇ ਤੇ ਦਰਸ਼ਨ ਕਰਾਵਾਂਗੇ, ਲੰਗਰ ਲੰਗਰ ਛਕਾਂਗੇ। ਬਣੇ ਰਹੋ ਆਪਣੇ ਬਲੌਗ ਨਾਲ। ਲਓ ਜੀ, ਤੁਹਾਨੂੰ ਆਪਾਂ ਕਰਾਵਾਂਗੇ ਦਰਸ਼ਨ, ਬਣੇ ਰਹੋ। ਬਾਬਾ ਰਾਮ ਮੁਨੀ ਜੀ। ਬੱਚੇ ਲੱਗ ਰਹੇ ਇੰਜੋਏ ਕਰਨ। ਲੰਗਰ ਚੱਲ ਰਿਹਾ ਜੀ ਪਕੌੜਿਆਂ ਦਾ ਉਧਰ। ਸੇਵਾਦਾਰ ਲੱਗੇ ਹੋਏ ਨੇ ਸੇਵਾ ਕਰਨ। ਤੁਹਾਨੂੰ ਸਾਰਾ ਦਿਖਾਵਾਂਗੇ ਆਪਾਂ, ਬਣੇ ਰਹੋ ਬਲੌਗ ਨੂੰ, ਚੱਲਦੇ ਚੱਲਦੇ ਸ਼ੇਅਰ ਕਰੀ ਚੱਲਿਓ। ਸੇਵਾਦਾਰ ਲੱਗੇ ਹੋਏ ਨੇ ਕੁਲਦੀਪ ਹੋਰੀ। ਤੇ ਨਾਲ ਹੀ ਭਾਈ ਰੋਟੀ ਦਾ ਕੰਮ ਚੱਲ ਰਿਹਾ। ਹਲਵਾਈ ਆਪਣਾ ਹੈਪੀ, ਪ੍ਰਸ਼ਾਦੇ ਤਿਆਰ ਹੋ ਰਹੇ ਨੇ। ਸਾਡਾ ਕਾਲਾ ਸ਼ਰਮਾ ਜੀ ਹਲਵਾਈ ਸਾਹਿਬ, ਕਿਵੇਂ ਕਾਲੇ ਹੈਪੀ, ਠੀਕ ਹੈ?
ਵਧੀਆ, ਕਿਰਪਾ ਤੁਹਾਡੀ।
ਵਧੀਆ। ਲਓ ਜੀ, ਸਬਜ਼ੀ ਤਿਆਰ ਹੈ ਭਾਈ। ਨਾਲ ਉਧਰ ਪਕੌੜੇ ਬਣਨ ਲੱਗ ਰਹੇ ਨੇ, ਦਿਖਾਵਾਂਗੇ। ਪਹਿਲਾਂ ਤੁਹਾਨੂੰ ਸਮਾਧਾਂ ਦੇ ਦਰਸ਼ਨ ਕਰਾ ਦਈਏ। ਇਹ ਧੂਣਾ ਸਾਹਿਬ ਹੈ ਜੀ, ਇਹ ਆ ਗਏ ਸਾਰੇ, ਬਾਬਾ ਜਗਦੀਸ਼ ਮੁਨੀ ਸਮਾਧ ਆ ਗਈ, ਇਹ ਸਾਰੇ ਸਮਾਧਾਂ ਆ ਗਈਆਂ। ਤੇ ਲੰਗਰ ਚੱਲ ਰਿਹਾ ਉਧਰ ਪਕੌੜਿਆਂ ਤੇ ਚਾਹ ਦਾ। ਪ੍ਰਸ਼ਾਦਾ ਲੰਗਰ ਭੋਗ ਤੋਂ ਬਾਅਦ ਚੱਲੂਗਾ। ਤੁਹਾਨੂੰ ਦਿਖਾਵਾਂਗੇ, ਉਧਰ ਪਕੌੜੇ ਲੱਗ ਰਹੇ ਨੇ ਬਣਨ, ਤੁਹਾਨੂੰ ਦਿਖਾ ਦਈਏ। ਲਓ ਜੀ, ਪਕੌੜਿਆਂ ਦਾ ਕੰਮ ਚੱਲ ਰਿਹਾ। ਹਾਂ, ਉਹ ਜ਼ਿਆਦਾ ਜ਼ਰੂਰੀ ਹੈ।
ਪਕੌੜੇ ਨਿਕਲਣ ਲੱਗ ਰਹੇ ਨੇ ਭਾਈ, ਤੇ ਨਾਲ ਉਧਰ ਚੱਲੀ ਰਿਹਾ, ਬੱਚੇ ਕਰ ਰਹੇ ਨੇ ਇੰਜੋਏ, ਤੁਹਾਨੂੰ ਆਪਾਂ ਦਿਖਾਵਾਂਗੇ। ਲੈ ਭਾਈ ਕਾਲਾ ਵੀ ਸੇਵਾ 'ਚ ਸਹਿਯੋਗ ਕਰਦਾ ਹੋਇਆ ਪਹੁੰਚਿਆ ਹੋਇਆ ਜੀ। ਸਾਡਾ ਭਰਾ ਨਾਲ ਹੁੰਦਾ ਹਾਜ਼ਰ ਹਰ ਵਕਤ। ਇਹ ਸੰਤਾ ਸਿੰਘ ਜੀ ਸਾਡਾ ਤੁਹਾਨੂੰ ਪਤਾ ਹੀ ਹੈ, ਤਾਂ ਹੁੰਦੇ ਹੀ ਹੁੰਦੇ ਨੇ ਹਰ ਵੇਖ ਤੇ ਮਰਦਾਂ 'ਚ ਬਹੁਤ ਸੇਵਾ ਕਰਦਾ ਭਰਾ ਆਪਣਾ।
ਯੈਲੋ ਯੈਲੋ ਕੈਸੇ ਹੋ?
ਵਧੀਆ ਜੀ ਵਧੀਆ।
ਕੂੜੇ ਗੁਰੂ ਕੂੜੇ ਵਿਸੇ ਦੇਖ ਰਹਿਮਾਨ ਚਲੇ ਚਲੇ। ਕੂੜੇ ਕੂੜੇ ਸਾਸਰ ਵੇਦ, ਕੂੜੇ ਕੂੜ ਸਲਾਤ ਭੇਦ। ਕੂੜ ਕੂੜ ਜੈਸਾ ਨਿਸ਼ਾਨ ਸਾਚ ਸੰਸਰ ਜੋ ਪਾ।
RGK TV ਵਾਲੇ।
ਕੂੜੇ ਧਰਮ ਕਰਮ ਸਹਾਏ, ਸ੍ਰੀ ਚੰਦਰ ਪੱਪਾ ਜਨ ਪਾਏ। ਕੂੜੇ ਧਰਮ ਕਰਮ ਸੋ।
ਲਓ ਜੀ, ਲੰਗਰ ਸਟਾਰਟ ਹੈ, ਲੰਗਰ ਵਰਤਾਇਆ ਜਾਊਗਾ। ਸੰਗਤਾਂ ਪੰਗਤਾਂ 'ਚ ਬੈਠ ਚੁੱਕੀਆਂ ਨੇ ਲੰਗਰ ਛਕਣ ਵਾਸਤੇ। ਲੈ ਲੈ ਲਓ ਜਿਹੜੇ ਇਹਨੇ ਦੇਖ ਲੈ ਲਓ, ਲੈ ਲੈ ਪੁੱਤ। ਲੰਗਰ ਵਰਤਾਇਆ ਜਾਊਗਾ ਜੀ, ਭਾਂਡੇ ਵਰਤਾ ਤੇ ਹੁਣ ਸੰਗਤਾਂ ਤਿਆਰ ਨੇ ਲੰਗਰ ਛਕਣ ਨੂੰ। ਭੋਗ ਪੈ ਚੁੱਕਿਆ ਤੇ ਨਾਲ ਪਕੌੜੇ ਨਾਲ ਉਧਰ ਚੱਲ ਹੀ ਰਿਹਾ ਕੰਮ।
से नहीं मिलता, बिन मांगे मिलता है। बोलिए श्री चंद्र।
ਲਓ ਜੀ, ਆਪਾਂ ਆ ਚੁੱਕੇ ਹਾਂ ਵਾਪਸ ਆਪਣੀ ਦੁਕਾਨ ਉੱਪਰ। ਅੱਜ ਤੁਹਾਨੂੰ ਪਤਾ ਹੀ ਆਪਾਂ ਗਏ ਸੀ ਸਮਾਧਾਂ 'ਚ, ਜਿੱਥੇ ਕਿ ਪੂਰਨਮਾਸੀ ਦਾ ਦਿਹਾੜਾ ਮਨਾਇਆ ਗਿਆ। ਬਹੁਤ ਵਧੀਆ ਪ੍ਰੋਗਰਾਮ ਸੀਗਾ, ਲੰਗਰ ਛਕਿਆ ਜੀ, ਦਾਲ ਰੋਟੀ ਪਕੌੜੇ, ਬਹੁਤ ਸਵਾਦ ਲੰਗਰ ਬਣਾਇਆ ਹੋਇਆ ਸੀ ਵਾਹਿਗੁਰੂ ਦੀ ਮਿਹਰ ਨਾਲ। ਤੇ ਆਪਣਾ ਸਾਰਾ ਬਲੌਗ ਦੇਖਿਓ, ਅੱਗੇ ਸ਼ੇਅਰ ਲਾਈਕ ਕਮੈਂਟ ਵੀ ਕਰਿਆ ਕਰੋ, ਦੱਸਿਆ ਕਰੋ ਕਿੱਥੋਂ ਕਿੱਥੋਂ ਜੁੜਦੇ ਹੋ। ਤੇ ਜੋ ਨਵੇਂ ਭੈਣ ਭਰਾ ਜੁੜਦੇ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਧੰਨਵਾਦ ਜੀ, ਮਿਲਾਂਗੇ ਅਗਲੇ ਬਲੌਗ। ਸ਼ੁਕਰੀਆ, thank you.